ਕਸਬਾ ਭਿੰਡੀ ਸੈਦਾਂ ਵਿਖੇ 2 ਦਿਨਾਂ ਸਾਲਾਨਾ ਜੋੜ ਮੇਲਾ ਬਾਬਾ ਬੂਟੇ ਸ਼ਾਹ ਦੀ ਦਰਗਾਹ ਤੇ ਨਗਰ ਦੇ ਸਹਿਯੋਗ ਨਾਲ ਅਤੇ ਮੇਲਾ ਕਮੇਟੀ ਦੇ ਉਪਰਾਲਿਆਂ ਸਦਕਾ ਕਰਵਾਇਆ ਗਿਆ। ਮੇਲੇ ਦੀ ਸ਼ੁਰੂਆਤ ਮੁੱਖ ਸੇਵਾਦਾਰ ਬਾਬਾ ਸਤਪਾਲ ਸਿੰਘ, ਪ੍ਰਧਾਨ ਬਲੌਰ ਸਿੰਘ, ਕੋਆਰਡੀਨੇਟਰ ਲਖਵਿੰਦਰ ਸਿੰਘ ਲੱਖਾ, ਸਮੂਹ ਕਮੇਟੀ ਵੱਲੋਂ ਦਰਗਾਹ ਤੇ ਚਾਦਰ ਚੜ੍ਹਾਉਣ ਉਪਰੰਤ ਕੀਤੀ ਗਈ। ਮੇਲੇ ਦੌਰਾਨ ਪੁੱਜੀ ਮਸ਼ਹੂਰ ਦੁਗਣਾ ਜੋਲੀ ਗਾਇਕ ਸੁਰਿੰਦਰ ਮਾਨ, ਬੀਬਾ ਕਰਮਜੀਤ ਕੰਮੋ ਵੱਲੋਂ ਆਪਣੇ ਨਵੇਂ ਪੁਰਾਣੇ ਗੀਤਾਂ ਗਾ ਕੇ ਆਏ ਹੋਏ ਸਰੋਤਿਆਂ ਦਾ ਖੂਬ ਮਨੋਰੰਜਨ ਕੀਤਾ। ਮੇਲੇ ਦੌਰਾਨ ਕੁਸ਼ਤੀ ਦੰਗਲ ਵੀ ਕਰਵਾਏ ਗਏ, ਜਿਸ ਵਿੱਚ ਨਾਮੀ ਪਹਿਲਵਾਨਾਂ ਨੇ ਆਪਣੇ ਜੌਹਰ ਦਿਖਾਏ। ਪਹਿਲਵਾਨਾਂ ਨੂੰ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਕਮੈਂਟਰੀ ਦੀ ਸੇਵਾ ਕੁਲਦੀਪ ਸਿੰਘ ਤੇੜਾ ਨੇ ਨਿਭਾਈ। ਸੰਗਤਾਂ ਨੇ ਦਰਗਾਹ ਤੇ ਮੱਥਾ ਟੇਕ ਕੇ ਚੂਰਮੇ ਦੇ ਲੰਗਰ ਵਰਤਾ ਕੇ ਪੀਰ ਬਾਬਾ ਬੂਟੇ ਸ਼ਾਹ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਹੋਰ ਵੀ ਕਈ ਪ੍ਰਕਾਰ ਦੇ ਲੰਗਰ ਲਗਾਏ ਗਏ। ਇਸ ਮੌਕੇ ਸਰਪੰਚ ਹਰਪਾਲ ਸਿੰਘ ਭਿੰਡੀ ਔਲਖ, ਸਰਪੰਚ ਮਹਿੰਗਾ ਸਿੰਘ, ਸਰਪੰਚ ਦਰਬਾਰਾ ਸਿੰਘ ਛੰਨ ਕਲਾਂ, ਸਰਪੰਚ ਬੂਟਾ ਸਿੰਘ ਤੁਰ, ਸਰਪੰਚ ਲਖਵਿੰਦਰ ਸਿੰਘ ਬੁਰਜ, ਪ੍ਰਧਾਨ ਰਛਪਾਲ ਸਿੰਘ, ਪਹਿਲਵਾਨ ਹਰਪਾਲ ਸਿੰਘ ਭਿੰਡੀ ਔਲਖ, ਬਿੱਲਾ ਸਿੰਘ, ਬਗੀਚਾ ਸਿੰਘ, ਡਾਕਟਰ ਸ਼ਰਮਾ, ਨਿਸ਼ਾਨ ਸਿੰਘ, ਜੱਸਾ ਸਿੰਘ, ਮੰਗਾ ਸਿੰਘ, ਜਸਵੰਤ ਸਿੰਘ, ਫੁੰਮਣ ਸਿੰਘ, ਹਰਬੰਤ ਸਿੰਘ, ਬੇਅੰਤ ਸਿੰਘ, ਗੁਰਸੇਵਕ ਸਿੰਘ ਗੋਪੀ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਇਸ ਮੌਕੇ ਹਾਜ਼ਰ ਸਨ।
ਜੈ ਪੀਰਾਂ ਦੀ, ਜੈ ਪੀਰਾਂ ਦੀ। ਧੰਨ ਧੰਨ ਬਾਬਾ ਬੂਟੇ ਸ਼ਾਹ ਜੀ ਪ੍ਰਬੰਧਕ ਕਮੇਟੀ ਵੱਲੋਂ ਮੇਲਾ ਕਰਾਇਆ ਗਿਆ ਹੈ 10 ਤੇ 11 ਸਾਉਣ ਨੂੰ। ਸਾਨੂੰ ਬਹੁਤ ਭਿੰਡੀਆਂ ਸੈਦਾਂ ਦੀ ਸੰਗਤ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ ਜੀ, ਕਿ ਉਹਨਾਂ ਬਹੁਤ ਸਾਡੇ ਨਾਲ ਮਾਣ ਕੀਤਾ ਭਿੰਡੀਆਂ ਸੈਦਾਂ ਨੇ। ਸਰਦਾਰ ਲੱਖਾ ਸਿੰਘ ਲਖਵਿੰਦਰ, ਉਹਨਾਂ ਦੀ ਉਹਦੇ ਨਾਲ ਜਿੰਨੇ ਮੋਹਤਬਰ ਬੰਦੇ ਆ, ਸਾਨੂੰ ਬਹੁਤ ਸਹਿਯੋਗ ਦਿੱਤਾ ਹੈ। ਮੇਲਾ ਕਰਾਇਆ ਗਿਆ 10 ਤੇ 11 ਸਾਉਣ ਨੂੰ ਤੇ 25 ਤੇ 26 ਤਰੀਕ ਨੂੰ ਜੀ ਕੀਤਾ ਗਿਆ। ਨਾਲ ਦੰਗਲ ਕੁਸ਼ਤੀ ਭਲਵਾਨਾਂ ਦੀ ਹੋ ਗਈ ਆ ਜੀ। ਉਹ ਬਾਬੇ ਬੂਟੇ ਸ਼ਾਹ ਦੀ ਬਹੁਤ ਕਿਰਪਾ ਹੋਈ ਆ। ਇਹਨਾਂ ਕਮੇਟੀ ਵਾਲਿਆਂ ਨੇ ਬੜਾ ਨਾਲ ਸਾਥ ਦਿੱਤਾ। ਸਾਰੇ ਕਮੇਟੀ ਵਾਲਿਆਂ ਦਾ ਬਹੁਤ ਬਾਬਾ ਧੰਨਵਾਦ ਕਰਦਾ ਹੈ। ਆਉਣ ਵਾਲੇ ਸਮੇਂ 'ਚ ਕਮੇਟੀ ਵਾਲਿਆਂ ਨੂੰ ਇਸ ਤੋਂ ਵੀ ਜ਼ਿਆਦਾ ਤਰੱਕੀ ਬਖਸ਼ੇ। ਇਸ ਤਰੱਕੀ ਦੇ ਨਾਲ ਉਹਨਾਂ ਨੂੰ ਲੱਖ ਲੱਖ ਵਧਾਈਆਂ ਮਹਾਰਾਜ ਦੇਵੇ, ਉਹਨਾਂ ਦਾ ਖੁੱਲ੍ਹੋ ਬਾਰਾ ਕਾਰੋਬਾਰ ਚਲਾਵੇ। ਉਹ ਨਾਲੇ ਅੱਗੇ ਲਾ ਕੇ ਉਗਰਾਹੀਆਂ ਕਰਨ, ਨਾਲੇ ਸੇਵਾ ਦੇ ਵਿੱਚ ਆਣ ਕੇ ਬੈਠਣ। ਸੇਵਾ ਦਾ ਮੌਕਾ ਕਿਸੇ ਕਿਸੇ ਨੂੰ ਮਿਲਦਾ, ਕਿਸੇ ਕਰਮਾਂ ਵਾਲੇ ਨੂੰ, ਭਾਗਾਂ ਵਾਲੇ ਨੂੰ। ਉਹ ਬਾਬੇ ਬੂਟੇ ਸ਼ਾਹ ਦੀ ਦਰਗਾਹ 'ਚ ਕਿਸੇ ਗੱਲ ਦਾ ਘਾਟਾ ਨਹੀਂ। ਸੰਗਤ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਸਹਿਯੋਗ ਦਿਓ, ਸੰਗਤ ਨੂੰ ਸਹਿਯੋਗ ਦਿਓ, ਸਾਡੇ ਨਾਲ ਹੋਗੇ, ਮੋਢੇ ਨਾਲ ਮੋਢਾ ਲਾ ਕੇ ਧੰਨ ਧੰਨ ਬਾਬੇ ਬੂਟੇ ਸ਼ਾਹ ਦੇ ਦਰਬਾਰ 'ਤੇ ਆਓ। ਉਹਦੇ 'ਚ ਕੋਈ ਵਾਧੇ ਘਾਟੇ ਥਾਂ ਨੇ, ਉਹ ਵੀ ਆਪਾਂ ਸਵਾਰੀਏ, ਬਣਾਈਏ। ਅੱਜ ਇੱਕ ਗਾਉਣ ਵਾਲਾ ਕਹਿ ਗਿਆ ਸੀ, ਸੁਰਿੰਦਰ ਮਾਨ, ਕਰਮਜੀਤ ਕੰਮੋ ਕਹਿੰਦੀ ਸੀ, ਮੈਂ ਡਾਂਸ ਬਹੁਤ ਕਰਨਾ ਸੇਵਾਦਾਰਾ, ਪਰ ਨਾ ਅੱਜ ਤੁਹਾਡਾ ਸਟੇਜ ਬਹੁਤ ਕੱਚਾ ਹੈ। ਆਉਣ ਵਾਲੇ ਸਮੇਂ 'ਚ 2-4 ਸਾਲਾਂ ਨੂੰ ਫਿਰ ਸਾਡਾ ਸਟੇਜ ਪੱਕਾ ਹੋਏਗਾ। ਜਦੋਂ ਅਸੀਂ ਆਵਾਂਗੇ ਫਿਰ ਸਾਡਾ, ਤੁਸੀਂ ਵੇਖਿਆ ਜੀ ਸੰਯੋਗ ਦੇ ਨਾਲ ਵੀ ਸਾਡੇ ਕਿੱਦਾਂ ਭੰਗੜੇ ਪੈਂਦੇ ਨੇ, ਕਿੱਦਾਂ ਨਾਲ ਰੌਣਕਾਂ ਲੱਗਦੀਆਂ ਨੇ, ਸੰਗਤ ਦੇ ਨਾਲ ਸੰਯੋਗ ਨਾਲ ਰੌਣਕਾਂ ਲੱਗਦੀਆਂ ਨੇ ਜੀ। ਇਹ ਬਾਬੇ ਬੂਟੇ ਸ਼ਾਹ ਦੇ ਦਰਬਾਰ 'ਤੇ ਬਹੁਤ ਜ਼ਿਆਦਾ, ਬਹੁਤ ਸੰਗਤ ਦਾ ਸਹਿਯੋਗ ਆ, ਬਹੁਤ ਸੰਗਤ ਦਾ ਸਹਿਯੋਗ ਆ ਜੀ, ਬਹੁਤ ਸੰਗਤ ਦਾ ਸਹਿਯੋਗ ਹੈ। ਧੰਨਵਾਦ। ਜੈ ਹੋ ਬਾਬੇ ਬੂਟੇ, ਬੋਲ ਸੱਚੇ ਦਰਬਾਰ ਕੀ ਜੈ, ਬੂਟੇ ਸ਼ਾਹ ਦਾ।